ਮੇਰੇ ਅੱਗੇ ਪਿੱਛੇ ਦੇਖੋ, ਇੱਧਰ ਵੀ ਜੁੱਤੀਆਂ, ਇੱਧਰ ਵੀ ਜੁੱਤੀਆਂ ਤੇ ਉੱਧਰ ਵੀ ਜੁੱਤੀਆਂ। ਸੋ ਆਓ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿ ਜੁੱਤੀਆਂ ਜਿਹੜੀਆਂ ਨੇ ਕਿਵੇਂ ਬਣਦੀਆਂ ਨੇ ਤੇ ਕਿਵੇਂ ਮਿਲਦੀਆਂ ਨੇ। ਮੈਨੂਫੈਕਚਰਿੰਗ ਹੁੰਦੀ ਹੈ ਵੀਰੇ ਕਿ ਜਾਂ ਜਸਟ ਸੋਲਡ ਕਰਨ ਲਈ ਰੱਖੀਆਂ ਹੋਈਆਂ ਨੇ?
ਇਹ ਮੈਨੂਫੈਕਚਰ ਹੈ ਸੀ, ਆਪਣੀ ਜੁੱਤੀ ਆਪ ਤਿਆਰ ਕਰਕੇ, ਮਟੀਰੀਅਲ ਆਪਣਾ ਦਿੱਲੀੋਂ ਮੰਗਾ ਕੇ ਫਿਰ ਤਿਆਰ ਕਰਾਉਂਦੇ ਹਾਂ।
ਕਿੰਨੇ ਸਾਲ ਤੋਂ ਕਰ ਰਹੇ ਹੋ ਵੀਰੇ ਕੰਮ?
ਇਹ ਜਨਮ ਪੈਦਾਇਸ਼ੀ ਹੈ ਸਾਡੀ ਆਪਣੀ। ਪਟਿਆਲੇ ਹੱਬ ਹੈ ਪੰਜਾਬੀ ਜੁੱਤੀ ਦਾ।
ਅੱਛਾ, ਹਾਂ ਬਿਲਕੁਲ, ਉਹ ਜਾਣਿਆ ਜਾਂਦਾ patiala ਜੁੱਤੀ ਜਿਹੜੀ ਹੁੰਦੀ। ਇਹ ਬੇਸਿਕਲੀ ਮੇਰੇ ਖਿਆਲ ਦੇ ਵਿੱਚ ਜਿਵੇਂ ਮੈਰਿਡ, ਵਿਆਹ ਵਾਲੀ ਕੁੜੀ, ਉਹਨਾਂ ਵਾਸਤੇ ਆ ਨਾ।
ਇਹ ਹਾਂਜੀ ਹਾਂਜੀ, ਉਹਨਾਂ ਵਾਸਤੇ।
ਬੱਚੇ ਦੀ ਜੁੱਤੀ ਹੈ ਜੀ ਇਹ, ਪ੍ਰੋਪਰ ਦਬਕੇ ਦਾ ਕੰਮ ਹੋਇਆ ਹੋਇਆ ਇਸ ਤੇ। ਆ ਪੂਰਾ ਐਡਾ ਵੀ ਇਹਦਾ ਪ੍ਰੋਪਰ ਦਬਕੇ ਦਾ ਕੰਮ ਹੋਇਆ ਹੋਇਆ ਹੈ। ਨਾਲੇ ਸੌਫਟ ਜੁੱਤੀ ਹੈ ਇਹ, ਬੱਚੇ ਦੇ ਲੱਗਣੀ ਨਹੀਂ।
ਹੂੰ
ਪੂਰੀ ਸੌਫਟ ਹੈ ਲੈਦਰ, ਅੰਦਰ ਵੀ ਲੈਦਰ ਲੱਗੀ ਹੈ, ਬਾਹਰ ਵੀ ਲੈਦਰ ਲੱਗਿਆ, ਮਤਲਬ ਪ੍ਰੋਪਰ ਲੈਦਰ ਜੁੱਤੀ ਮਿਲਣੀ ਹੈ ਤੁਹਾਨੂੰ ਇੱਥੇ।
ਹੂੰ
ਐਮਬ੍ਰੋਇਡਰੀ ਵਰਕ ਚੈੱਕ ਕਰਿਓ। ਇਹ ਦਬਕਾ ਵਰਕ ਦੀ ਜੁੱਤੀ ਹੈ। ਥ੍ਰੈਡ ਵਰਕ ਆ ਗਈ, ਸਾਡੀ ਪੂਰੀ ਰੇਂਜ ਲੱਗੀ ਹੋਈ ਹੈ ਥ੍ਰੈਡ ਵਰਕ ਜੁੱਤੀਆਂ ਦੀ। ਇਹ ਹਲਕਾ ਹਲਕਾ ਕੰਮ ਵੀ ਹੈ ਨਾ, ਇਹ ਵੀ ਹੱਥ ਨਾਲ ਕੀਤਾ ਹੋਇਆ ਹੈ।
ਹੂੰ
ਨਾਲੇ ਜਿਹੜੀ ਸਿਲਾਈ ਹੈ, ਇਹ ਪ੍ਰੋਪਰ ਹੈਂਡ ਵਰਕ ਹੈ। ਆਹ ਦੇਖੋ, ਵੈਲਵਟ ਦੀ ਜੁੱਤੀ ਹੈ ਇਹ।
ਇਹ ਮਤਲਬ ਜਿਵੇਂ ਬ੍ਰਾਈਡ ਵਾਸਤੇ ਹੈ।
ਬ੍ਰਾਈਡਲ ਬ੍ਰਾਈਡਲ ਜੁੱਤੀ ਹੈ, ਪ੍ਰੋਪਰ ਬ੍ਰਾਈਡਲ ਜੁੱਤੀ। ਜੁੱਤੀ ਨਾਲ ਮੈਚ ਕਰਕੇ ਪਰਸ। ਆ ਪਹਿਲਾਂ ਚੱਲਦੀ ਸੀ ਨੋਕ ਵਾਲੀ ਜੁੱਤੀਆਂ, ਆ ਵੀ ਮਿਲ ਜੇਗੀ ਆਪਣੇ ਕੋਲ, ਅਵੇਲੇਬਲ ਹੋ ਜਾਏਗੀ। ਇਹ 'ਚ ਆਪਾਂ ਨਿਊ ਟੱਚ ਦਿੱਤਾ ਹੈ, ਕਢਾਈ ਕੀਤੀ ਹੋਈ ਹੈ, ਸਾਰਾ ਹੱਥ ਦਾ ਕੰਮ ਹੈ। ਇਹ ਪ੍ਰੋਪਰ ਅਸੀਂ ਲਵਾਉਂਦੇ ਹਾਂ ਹੁਣ ਬਾਅਦ 'ਚ। ਪਲੇਨ ਸਿੰਪਲ ਜੁੱਤੀ ਹੈ, ਜ਼ਿਆਦਾ ਕੰਮ ਨਹੀਂ ਹੁੰਦਾ, ਪਰ ਆਫਿਸ 'ਚ ਵਧੀਆ ਜਾਂਦੀ ਹੈ ਜੁੱਤੀਆਂ।
ਹੂੰ
ਬਹੁਤ ਸੌਫਟ ਜੁੱਤੀ ਆ, ਦੇਖੋ,
ਔਰ ਇਹ ਮੁੜ ਗਈ, ਇਹ ਖਰਾਬ ਨਹੀਂ ਹੋਏਗੀ?
ਆਹ ਦੇਖੋ। ਨਹੀਂ ਨਹੀਂ, ਕੁਛ ਨਹੀਂ ਹੁੰਦਾ ਜੀ। ਆਹ ਦੇਖੋ, ਜੁੱਤੀ ਦੇਖੋ ਤੁਸੀਂ, ਕੁਛ ਨਹੀਂ ਹੋਇਆ ਜੁੱਤੀ ਨੂੰ।
ਵਾਹ,
ਇਹ ਪਾਕਿਸਤਾਨ ਤੋਂ ਆਉਂਦੀ ਹੈ। ਆਹ ਚੈੱਕ ਕਰੋ ਜੁੱਤੀ ਭਾਜੀ, ਆਹ ਦੇਖੋ ਕਿੰਨੀ ਸੌਫਟ ਹੈ।
ਅੱਛਾ।
ਆਹ ਤੁਸੀਂ ਪਾਕਟ 'ਚ ਵੀ ਵੇਅਰ ਕਰ ਸਕਦੇ ਹੋ, ਇੰਨੀ ਸੌਫਟ ਜੁੱਤੀ ਹੈ।
ਉੱਪਰ ਜਰੀ ਦਾ ਕੰਮ ਕੀਤਾ ਹੋਇਆ। ਇਹ ਵੀ ਬਹੁਤ ਸੌਫਟ ਜੁੱਤੀ ਹੈ, ਕੁਛ ਨਹੀਂ ਹੁੰਦਾ। ਜੈਂਟਸ ਜੈਂਟਸ ਆਪਾਂ ਕਹੀਦਾ ਕਿ ਹੈ ਨਾ, ਜੈਂਟਸ ਹਾਰਡ ਜੁੱਤੀ ਪਾਉਂਦੇ ਆ, ਲੇਕਿਨ ਬਹੁਤ ਸੌਫਟ ਜੁੱਤੀ ਹੈ। ਪੱਚੀ ਤੋਂ ਤੀਹ ਦਿਨ ਲੱਗ ਜਾਂਦੇ ਇਹ ਕੰਮ, ਇੱਕ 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 ਹੱਥ ਨਾਲ ਇਹ ਮਤਲਬ ਹੋਇਆ ਹੁੰਦਾ ਕੰਮ।
ਇਹਨਾਂ ਨੂੰ। ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਤੁਹਾਡੀ ਆਪਣੀ ਜੁਗਨੀ ਤੇ ਸਵਾਗਤ ਕਰਦੀ ਹਾਂ ਜੀ ਤੁਹਾਡਾ ਸਾਡੇ ਨਵੇਂ ਜੰਕਸ਼ਨ ਤੇ। ਸੋ ਜਿਵੇਂ ਕਿ patiala ਸ਼ਹਿਰ ਦੀ ਜੇ ਗੱਲ ਕਰਦੇ ਹਾਂ ਤਾਂ patiala ਸ਼ਹਿਰ ਵਿਰਾਸਤੀ ਸ਼ਹਿਰ ਹੈ। ਇੱਥੋਂ ਦੇ ਖਾਣ ਪੀਣ ਤੋਂ ਲੈ ਕੇ ਇੱਥੋਂ ਦੇ ਅਹ, ਪਹਿਨਣ ਤੱਕ ਜਿਹੜੀਆਂ ਚੀਜ਼ਾਂ ਨੇ ਕਾਫੀ ਫੇਮਸ ਨੇ। ਇੱਥੋਂ ਦੇ ਜਿਹੜੇ ਅਹ, ਕਾਫੀ ਥਾਵਾਂ ਨੇ, ਇਤਿਹਾਸਿਕ ਨੇ। ਸੋ ਆਪਣੀ ਆਪਣੀ ਵੱਖਰੀ ਵੱਖਰੀ ਜਿਨ੍ਹਾਂ ਦੀ ਆਪਣੀ ਪਛਾਣ ਔਰ ਵੱਖਰੀ ਵੱਖਰੀ ਜਿਹੜੀ ਇਹਨਾਂ ਦੀ ਆਪਣੀ ਹਿਸਟਰੀ ਆ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਜੀ, ਅਹ, ਜਿਵੇਂ ਆਪਾਂ ਗੱਲ ਕਰਦੇ ਹੁੰਦੇ ਹਾਂ patiala ਸ਼ਾਹੀ ਸੂਟ, patiala ਦੇ ਪਰਾਂਦਾ ਹੁੰਦਾ ਹੈ ਔਰ ਇਸ ਤੋਂ ਇਲਾਵਾ patiala ਪੈਗ, ਬਹੁਤ ਚੀਜ਼ਾਂ ਜਿਹੜੀਆਂ ਪਟਿਆਲੇ ਦੇ ਨਾਲ ਜੁੜੀਆਂ ਹੁੰਦੀਆਂ। ਤਾਂ ਉੱਥੇ ਹੀ ਪਟਿਆਲੇ ਦੀ ਜੁੱਤੀ, ਸ਼ਹਿਰ ਪਟਿਆਲੇ ਦੀ ਜੁੱਤੀ ਕਿੱਥੋਂ ਬਣਦੀ ਹੈ ਔਰ ਇਹਨਾਂ ਦੀ ਜੁੱਤੀਆਂ ਦੇ ਵਿੱਚ ਕੀ ਖਾਸ ਹੈ, ਇਹ ਅਸੀਂ ਤੁਹਾਨੂੰ ਦਿਖਾਵਾਂਗੇ। ਸੋ ਮੇਰੇ ਅੱਗੇ ਪਿੱਛੇ ਦੇਖੋ, ਇੱਧਰ ਵੀ ਜੁੱਤੀਆਂ, ਇੱਧਰ ਵੀ ਜੁੱਤੀਆਂ ਤੇ ਉੱਧਰ ਵੀ ਜੁੱਤੀਆਂ। ਸੋ ਆਓ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿ ਜੁੱਤੀਆਂ ਜਿਹੜੀਆਂ ਨੇ ਕਿਵੇਂ ਬਣਦੀਆਂ ਨੇ ਤੇ ਕਿਵੇਂ ਮਿਲਦੀਆਂ ਨੇ। ਸੋ ਆਜੋ ਚੱਲੀਏ ਜੀ। ਸੋ ਅਹ, ਤੁਸੀਂ ਵੇਖੋ ਕਿ ਜੁੱਤੀਆਂ ਹੀ ਜੁੱਤੀਆਂ ਨਜ਼ਰ ਆ ਰਹੀਆਂ ਨੇ। ਮੈਂ ਐਂਟਰੀ ਕੀਤੀ ਤੇ ਤੇ ਸਾਹਮਣੇ ਵੀ ਸ਼ਾਪ ਆ ਜਿੱਥੇ ਜੁੱਤੀਆਂ ਹੀ ਜੁੱਤੀਆਂ ਨਜ਼ਰ ਆ ਰਹੀਆਂ ਪਈਆਂ। ਸੋ ਇਹ ਅਹ, ਇੱਥੇ ਮਤਲਬ ਮੈਨੂਫੈਕਚਰਿੰਗ ਹੁੰਦੀ ਹੈ ਵੀਰੇ ਕਿ ਜਾਂ ਜਸਟ ਸੋਲਡ ਕਰਨ ਲਈ ਰੱਖੀਆਂ ਹੋਈਆਂ ਨੇ?
ਨਹੀਂ, ਮੈਨੂਫੈਕਚਰ ਹੈ ਸੀ।
ਅੱਛਾ ਅੱਛਾ ਅੱਛਾ, ਇਹ ਤੁਸੀਂ
ਕਾਰੀਗਰ ਕਾਰੀਗਰ ਬਿਠਾਏ ਪਏ ਆਪਾਂ।
ਅੱਛਾ ਅੱਛਾ
ਆਪਣੀ ਜੁੱਤੀ ਆਪ ਤਿਆਰ ਕਰਕੇ, ਮਟੀਰੀਅਲ ਆਪਣਾ ਦਿੱਲੀਓਂ ਮੰਗਾ ਕੇ ਫਿਰ ਤਿਆਰ ਕਰਾਉਂਦੇ ਹਾਂ।
ਅੱਛਾ, ਕਿੰਨੇ ਸਾਲ ਤੋਂ ਕਰ ਰਹੇ ਹੋ ਵੀਰੇ ਕੰਮ?
ਇਹ ਜਨਮ ਪੈਦਾਇਸ਼ੀ ਹੈ ਸਾਡੀ ਆਪਣੀ।
ਅੱਛਾ ਜੀ, ਮਤਲਬ ਸਾਰੇ ਮਤਲਬ ਫੈਮਿਲੀ ਤੋਂ ਹੀ ਸਾਰੇ ਕੰਮ ਕਰ।
ਹਾਂਜੀ ਹਾਂਜੀ, ਫੈਮਿਲੀ ਤੋਂ ਹੀ ਹੈ।
ਠੀਕ ਹੈ। ਤੇ ਵੀਰੇ ਇਹਨਾਂ ਮਤਲਬ ਜੋ ਜੁੱਤੀਆਂ ਦਾ ਕੰਮ ਹੈ, ਇਹਦੇ ਵਿੱਚ ਫਾਇਦਾ ਹੈਗਾ, ਮੁਨਾਫਾ ਹੈਗਾ?
ਕੰਪੀਟੀਸ਼ਨ ਬਹੁਤ ਹੈ ਜੀ ਹੁਣ ਤਾਂ।
ਹੂੰ
ਪਹਿਲਾਂ ਤਾਂ ਹੁੰਦਾ ਸੀਗਾ, ਹੁਣ ਕੰਪੀਟੀਸ਼ਨ ਇੰਨਾ ਹੈਗਾ।
ਹੂੰ
ਫਿਰ ਠੀਕ ਹੈ, ਚਲੀ ਜਾਂਦਾ ਹੈ।
ਜਿਵੇਂ ਪਹਿਲਾਂ ਦੇ ਹਿਸਾਬ ਨਾਲ ਤੇ ਅੱਜ ਕੱਲ੍ਹ ਦੇਖੀਏ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਵੀ ਜੁੱਤੀਆਂ ਬਹੁਤ ਟ੍ਰੈਂਡ ਕਰਦੀਆਂ ਵੀ ਮੋਸਟਲੀ ਮਤਲਬ ਕੌਣ ਕੌਣ ਖਰੀਦਦਾ ਇਹਨਾਂ ਜੁੱਤੀਆਂ ਨੂੰ, ਕੁੜੀਆਂ ਕਿਵੇਂ ਕਿਵੇਂ, ਮਤਲਬ ਕੌਣ ਕੌਣ ਲੈਂਦਾ?
ਹਾਂਜੀ। ਨਹੀਂ ਸਰ, ਸਾਰੇ ਆਲ ਓਵਰ ਜਾਂਦਾ ਹੈ।
ਅੱਛਾ।
ਪਟਿਆਲੇ ਮਾਲ, ਪਟਿਆਲੇ ਹੱਬ ਹੈ ਪੰਜਾਬੀ ਜੁੱਤੀ ਦਾ।
ਠੀਕ ਹੈ। ਅੱਛਾ, ਹਾਂ ਬਿਲਕੁਲ, ਉਹ ਜਾਣਿਆ ਜਾਂਦਾ patiala ਜੁੱਤੀ ਜਿਹੜੀ ਹੁੰਦੀ ਹੈ।
patiala ਜੁੱਤੀ ਮਸ਼ਹੂਰ ਹੈ।
ਪਟਿਆਲੇ ਦੀ ਜੁੱਤੀ 'ਚ ਵੀਰੇ ਕੀ ਖਾਸ ਇਹੋ ਜਿਹਾ ਜਿਹੜੇ ਇਹਨੂੰ ਪਟਿਆਲੇ ਦੀ ਜੁੱਤੀ ਕਹਿ ਦਿੰਦੇ ਹੈਗੇ? ਚਰਚੇ ਵੀ ਸੁਣੇ ਆ, ਗਾਣੇ ਵੀ ਸੁਣੇ ਆ।
ਪਟਿਆਲੇ ਫੇਮਸ ਹੈ ਨਾ patiala.
ਹਾਂ।
patiala ਜਿਵੇਂ ਮਹਾਰਾਜਾ ਰਜਵਾੜੇ ਨੇ, ਉਹਨਾਂ ਤੋਂ ਵੀ ਜ਼ਿਆਦਾ ਫੇਮਸ ਹੈ।
ਅੱਛਾ। ਅੱਛਾ, ਉਹ ਪਾਉਂਦੇ ਹੁੰਦੇ ਸੀ ਹੈ?
ਹਾਂ,
ਅੱਛਾ।
ਉਸ ਤੋਂ ਤੋਂ ਹੀ ਇਹ ਚੱਲਦਾ ਆ ਰਿਹਾ ਹੈ।
ਠੀਕ ਹੈ, ਇਹਨਾਂ ਦੇ ਸਪੈਸੀਫਿਕਲੀ ਕੋਈ ਨਾਮ ਵੀ ਰੱਖੇ ਹੋਏ ਨੇਗੇ?
ਨਹੀਂ, ਜਿਵੇਂ ਪੰਜਾਬੀ ਜੁੱਤੀ ਹੈਗੀ ਹੈ, ਪੰਜਾਬੀ ਜੁੱਤੀ ਬੇਲੀ ਹੈਗੀ ਹੈ।
ਅੱਛਾ, ਵੈਲੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਕੁੜੀਆਂ ਦੇ ਵਿੱਚ ਕੁੜੀਆਂ ਨੂੰ ਜ਼ਿਆਦਾ ਲਸ਼ਕਾਰੇ ਵਾਲੀ, ਚਮਕਾਂ ਵਾਲੀ ਜੁੱਤੀਆਂ ਦਾ ਜ਼ਿਆਦਾ ਹੁੰਦਾ ਹੈ, ਹਨਾ?
ਸਾਰੀ ਤਰੀਕੇ ਦੇ ਨਾਲ ਹੀ ਚੱਲਦਾ ਹੈ। ਆ ਮੈਂ ਤੁਹਾਨੂੰ ਦਿਖਾ ਵੀ ਦਿੰਦਾ।
ਅੱਛਾ ਅੱਛਾ। ਹਾਂ, ਇਹਨੂੰ ਕੀ ਕਹਿੰਦੇ, ਚਮਕਾਰਿਆਂ ਵਾਲੀ ਜੁੱਤੀ?
ਇਹ ਆਪਣਾ ਜਰਕਨ ਜੁੱਤੀ ਹੈ, ਪੰਜਾਬੀ ਜੁੱਤੀ ਜਰਕਨ ਚ।
ਅੱਛਾ,
ਇਹ ਆਪਣਾ ਪਲੇਨ ਚ ਆ ਗਈ।
ਠੀਕ ਹੈ।
ਇਹ ਜਰਕਨ ਵਾਲੇ ਨਹੀਂ ਪਾਉਂਦੇ, ਉਹ ਪਲੇਨ ਪਾਉਂਦੇ ਨੇ।
ਓਕੇ, ਆਹ ਕਢਾਈ ਆਪ ਕਰਵਾਈ ਹੋਈ ਹੈ ਜੀ ਹੱਥਾਂ ਨੇ?
ਇਹ ਕੰਪਿਊਟਰ ਹੈ।
ਅੱਛਾ, ਕੰਪਿਊਟਰ ਹੈ।
ਸਾਰਾ ਹੁਣ ਕੰਪਿਊਟਰ ਸਿਸਟਮ ਹੋ ਗਿਆ।
ਹੂੰ ਹੂੰ ਠੀਕ ਹੈ।
ਪਹਿਲਾਂ ਹੱਥ ਦਾ ਬਣਦਾ ਸੀਗਾ, ਹੁਣ ਸਾਰਾ ਕੰਪਿਊਟਰ 'ਚ ਹੈ। ਸਾਰੇ ਕੰਪਿਊਟਰ 'ਚ ਹੈ। ਇਹ ਜਿਹੜੀ ਇਹ ਜੁੱਤੀ ਹੈ, ਇਹ ਹੱਥ ਹੈਂਡ ਵਰਕ 'ਚ ਹੈ।
ਹੈਂਡ ਵਰਕ ਦੀ ਹੈ ਇਹ।
ਇਹ
ਬੇਸਿਕਲੀ ਮੇਰੇ ਖਿਆਲ ਦੇ ਵਿੱਚ ਜਿਵੇਂ ਮੈਰਿਡ, ਵਿਆਹ ਵਾਲੀ ਕੁੜੀ, ਉਹਨਾਂ ਵਾਸਤੇ ਆ ਨਾ?
ਹਾਂਜੀ ਹਾਂਜੀ ਹਾਂਜੀ, ਉਹਨਾਂ ਵਾਸਤੇ।
ਠੀਕ ਹੈ। ਨਹੀਂ, ਅੱਜ ਕੱਲ੍ਹ ਵੈਸੇ ਕੁੜੀਆਂ ਵਿਆਹਾਂ ਤੇ ਜੁੱਤੀਆਂ ਹੀ ਪਾਉਣ ਲੱਗ ਗਈ ਕਿਉਂਕਿ ਮਤਲਬ ਕੰਫਰਟ ਹੁੰਦਾ ਜੁੱਤੀ 'ਚ ਥੋੜਾ।
ਹਾਂਜੀ ਹਾਂਜੀ। ਇਹ ਕੰਫਰਟੇਬਲ ਹੁੰਦੀ ਹੈ, ਕੱਟਦੀ ਨਹੀਂ, ਪੈਰ ਨੂੰ ਖਾਂਦੀ ਨਹੀਂ।
ਹੂੰ ਇਹ ਖਾਂਦੀ ਨਹੀਂ ਬਿਲਕੁਲ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਖਾਏਗੀ।
ਅੱਛਾ, ਹਰੇ ਰੰਗ ਦੀ ਵੀ ਹੈ, ਕਿਆ ਬਾਤ ਹੈ।
ਇਹ ਜੁੱਤੀਆਂ ਨੇ, ਇਹ ਥੋੜਾ ਖਾ ਜਾਂਦੀ ਹੈ ਪੈਰ ਨੂੰ।
ਕਿਹੜੀ ਆਹ ਵਾਲੀ ਜੁੱਤੀ?
ਹਾਂਜੀ।
ਇਹਦਾ ਕੀ ਮਤਲਬ ਇਹਦਾ ਕੱਪੜੇ ਦਾ ਫਰਕ ਹੁੰਦਾ ਜੀ ਇਹਦੇ ਵਿੱਚ ਜਿਹੜਾ ਲੱਗਿਆ ਹੈਗਾ?
ਇਹ ਵੀ ਹੈ ਹੈਂਡ ਵਰਕ ਇਹ ਹੈਗੀ ਹੈ।
ਹੈਂਡ ਵਰਕ ਹੈ ਇਹ?
ਹਾਂਜੀ, ਇਹ ਵੀ ਹੈਂਡ ਵਰਕ ਹੀ ਹੈ।
ਵਾਹ। ਹੂੰ
ਬਸ ਇਹਦਾ ਲੈਦਰ ਸੋਲ ਆ ਗਿਆ, ਇਹਦਾ ਟੀ ਪੀ ਆਰ ਸੋਲ ਆ ਗਿਆ।
ਹੂੰ ਠੀਕ ਹੈ।
ਇਹ ਥੋੜਾ ਪੈਰ ਨੂੰ ਕੱਟ ਦਿੰਦੀ ਹੈ, ਇਹ ਕੱਟਦੀ ਨਹੀਂ। ਇਹ ਕੰਫਰਟੇਬਲ ਜ਼ਿਆਦਾ ਹੋ ਗਈ, ਸੋਲ ਦਾ ਫਰਕ ਆ ਗਿਆ।
ਠੀਕ ਹੈ। ਸੋਲ ਦਾ ਫਰਕ ਆ ਜਾਂਦਾ।
ਇਹ
ਸੋਲ ਦੇ ਨਾਲ ਨਾਲ ਫਿਰ ਰੇਟ ਦਾ ਵੀ ਫਰਕ ਪੈਂਦਾ ਹੋਣਾ ਵੀਰੇ, ਹਨਾ?
ਉਹ ਤਾਂ ਹੈ ਜੀ। ਹਾਂਜੀ।
ਵੀ ਕਿੰਨੇ ਕਿੰਨੇ ਤੋਂ ਲੈ ਕੇ ਸ਼ੁਰੂ ਹੋ ਜਾਂਦੀ ਹੈ ਮਿਨੀਮਮ ਤੇ ਮੈਕਸਿਮਮ ਕਿੱਥੋਂ ਤੱਕ ਜਾਂਦਾ ਰੇਟ ਇਹਨਾਂ ਦਾ?
ਇਹ ਹੋਲਸੇਲ 'ਚ
ਹਾਂ, ਜੁੱਤੀਆਂ ਦਾ।
ਜਿਵੇਂ ਮੰਨ ਲਓ ਢਾਈ ਸੌ ਰੁਪਏ ਸ਼ੁਰੂ ਹੋ ਜਾਂਦੀ ਹੈ, ਉੱਪਰ ਜਿੰਨੀ ਮਰਜ਼ੀ ਆਈ ਜਾਓ, ਉਸ ਤੇ ਨੀਚੇ ਵੀ ਆ ਜਾਂਦੀ ਹੈ।
ਹੂੰ ਓਕੇ। ਹੂੰ
ਇੱਕ ਸੌ ਤੀਹ ਰੁਪਏ ਤੋਂ ਸਟਾਰਟ ਵੀ ਹੋ ਜਾਂਦੀ ਹੈ ਜੁੱਤੀ।
ਅੱਛਾ।
ਹਾਂਜੀ,
ਠੀਕ ਹੈ।
ਜੇ ਜੀ ਕੁਆਲਿਟੀ ਹੋ ਜਾਂ ਰੇਟ ਹੈ।
ਜਿਵੇਂ ਜਿਵੇਂ ਮੰਨ ਲਓ ਰੇਟ ਵਧੀ ਜਾਂਦੇ ਨੇ, ਉਵੇਂ ਉਵੇਂ ਕੁਆਲਿਟੀ ਵਧੀ ਜਾਂਦੀ ਹੈ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ। ਬਹੁਤ ਸੋਹਣੀਆਂ ਜੁੱਤੀਆਂ ਨੇ ਤੁਹਾਡੇ ਕੋਲ। ਮਤਲਬ ਇਹ ਤਾਂ ਮਤਲਬ ਮੌਕੇ ਤੇ ਕਦੋਂ ਪਾ ਸਕਦੇ ਆ? ਮਤਲਬ ਇਹ ਡੇਲੀ ਰੂਟੀਨ ਵਾਈਜ਼ ਨਹੀਂ, ਡੇਲੀ ਰੂਟੀਨ ਵਾਈਜ਼ ਸਟੱਫ ਵੀ ਹੈਗਾ ਤੁਹਾਡੇ ਕੋਲ?
ਇਹ ਰੂਟੀਨ ਵਿੱਚ ਇਹ ਰੂਟੀਨ ਵਿੱਚ ਪਾ ਸਕਦੇ ਆਪਾਂ।
ਹੂੰ
ਇਹ ਵੀ ਰੂਟੀਨ ਵਿੱਚ ਚੱਲ ਜਾਂਦੀ ਹੈ।
ਹੂੰ
ਇੱਕ ਇਹ ਵੀ ਰੂਟੀਨ 'ਚ ਚੱਲ ਰਹੀ ਹੈ।
ਹੂੰ ਇਹਨਾਂ ਨੂੰ ਪਾਣੀ ਤੋਂ ਬਚਾਉਣਾ ਪੈਂਦਾ ਹੈ ਨਾ?
ਹਾਂਜੀ, ਪਾਣੀ ਤੋਂ ਬਚਾਉਣਾ ਪਏਗਾ।
ਪਾਣੀ ਜੀ, ਪਾਣੀ ਵਿੱਚ।
ਪਾਣੀ ਤਾਂ ਜਿਹੜੀ ਮਰਜ਼ੀ ਜੁੱਤੀ ਲੈ ਲਓ, ਪੰਜ ਹਜ਼ਾਰ ਦੀ ਲੈ ਲਓ, ਉਹਨੂੰ ਵੀ ਬਚਾਉਣਾ ਪਏਗਾ ਪਾਣੀ ਤੋਂ।
ਅੱਛਾ, ਠੀਕ।
ਹਾਂ, ਕੋਈ ਕਹਿ ਦੇਗਾ ਕੋਈ ਉਹ ਨਹੀਂ ਹੈ ਜੀ, ਬਚਾਉਣਾ ਪਾਣੀ ਪੈਣਾ ਪਾਣੀ ਤੋਂ।
ਪਾਣੀ। ਹੂੰ ਸਾਰਾ ਬੜੀ ਕੰਫਰਟ ਹੈ। ਕਿਆ ਬਾਤ ਹੈ। ਇੰਨੀਆਂ ਵੈਰਾਈਟੀਆਂ ਵੀਰੇ ਨੇ ਕੱਢ ਕੇ ਲਾ ਦਿੱਤੀਆਂ ਤੇ ਮੈਂ ਹੁਣ ਕਿਹੜੀ ਛੱਡਾਂ ਤੇ ਕਿਹੜੀ ਦੇਖਾਂ, ਇੰਨੀਆਂ ਸੋਹਣੀਆਂ ਸੋਹਣੀਆਂ ਜੁੱਤੀਆਂ ਰੱਖਤੀਆਂ। ਹੂੰ ਇਹ ਇਹ ਕੰਪਿਊਟਰਾਈਜ਼ਡ ਹੈ ਨਾ ਸਾਰਾ?
ਹਾਂਜੀ, ਇਹ ਸਾਰਾ ਕੰਪਿਊਟਰਾਈਜ਼ ਹੈ।
ਅੱਛਾ, ਪੰਜਾਬੀ ਜੁੱਤੀ।
ਹਾਂਜੀ।
ਸੋ ਹੈ ਗੱਲਬਾਤ ਜੁੱਤੀਆਂ ਦੇ ਵਿੱਚ ਬਾਕੀ, ਹੈ ਨਾ? ਸੋ ਬਹੁਤ ਕਮਾਲ ਦੀਆਂ ਨੇ। ਇਹ ਹੋਲਸੇਲ ਦਾ ਕੰਮ ਹੈ ਵੀਰੇ ਤੁਹਾਡਾ?
ਹਾਂਜੀ, ਸਾਰਾ।
ਅੱਛਾ, ਵੀ ਸਾਰੀਆਂ ਹੋਲਸੇਲ ਤੁਸੀਂ ਬਣਾ ਕੇ ਅੱਗੇ ਦਿੰਦੇ ਹੋ।
ਹਾਂਜੀ ਹਾਂਜੀ।
ਠੀਕ ਹੈ। ਸੋ ਆਓ ਜੀ, ਦੇਖਿਏ ਤੁਸੀਂ ਕਿੰਨੀ ਕਮਾਲ ਦੀ ਹੈ। ਤਾਂ ਕੁਝ ਵੀ ਨਹੀਂ, ਹਜੇ ਤਾਂ ਹੋਰ ਵੀ ਬਹੁਤ ਕੁਝ ਹੈ। ਤੁਸੀਂ ਤਾਂ ਇੰਨੇ ਦੇਖ ਕੇ ਇੰਨੇ ਖੁਸ਼ ਹੋ ਗਏ ਹੋ। ਜੁੱਤੀਆਂ ਦੀ ਵੈਰਾਈਟੀ ਹੈ ਇਸ ਮਾਰਕੀਟ ਦੇ ਵਿੱਚ ਕਿ ਜੁੱਤੀਆਂ ਹੀ ਜੁੱਤੀਆਂ ਮਿਲ ਜਾਣੀਆਂ ਨੇ। ਆਓ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ ਜੁੱਤੀਆਂ ਵਾਲੇ ਬਾਜ਼ਾਰ। ਇੱਥੇ ਵੀ ਮਤਲਬ ਇੱਥੇ ਸ਼ੋਰੂਮ ਵੀ ਮਿਲਣਗੇ ਤੁਹਾਨੂੰ, ਛੋਟੀਆਂ ਸ਼ਾਪਸ ਵੀ ਮਿਲਣਗੀਆਂ ਜਿੱਥੇ ਤੁਹਾਨੂੰ ਜੁੱਤੀਆਂ ਜਿਹੜੀਆਂ ਨੇ ਅਹ ਮਿਲ ਜਾਣਗੀਆਂ। ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਮਤਲਬ ਜੁੱਤੀ ਦੇ ਸ਼ੋਰੂਮ ਦੇ ਕੋਲ। ਸੋ ਮੈਂ ਸੋਚ ਰਹੀ ਹਾਂ ਕਿ ਅੰਦਰ ਜਾ ਕੇ ਵੇਖ ਲਈਏ ਵੀ ਕੀ ਕੀ ਖਾਸ ਵੈਰਾਈਟੀ ਹੈ, ਸ਼ਾਇਦ ਕੁਝ ਪਸੰਦ ਹੀ ਆ ਜਾਏ। ਸੋ ਆਓ ਫਿਰ ਦਿਖਾਉਂਦੇ ਹਾਂ। ਡਿਸਪਲੇ ਦੇ ਵਿੱਚ ਤਾਂ ਬਹੁਤ ਸੋਹਣੀਆਂ ਸੋਹਣੀਆਂ ਲੱਗੀਆਂ ਹੋਈਆਂ ਨੇਗੀਆਂ ਇਹਨਾਂ ਦੇ। ਸੋ ਆ ਜਾਓ ਫਿਰ ਤੁਸੀਂ, ਜੁੱਤੀਆਂ ਹੀ ਜੁੱਤੀਆਂ ਹੈ। ਸੋ ਸਟਾਰਟਿੰਗ ਦੇ ਵਿੱਚ ਇੱਥੇ ਪਈਆਂ ਨੇ। ਤੁਹਾਡੀ ਸ਼ਾਪ ਹੈ? ਠੀਕ ਹੈ। ਅਹ ਮੈਨੂੰ ਬਹੁਤ ਸੋਹਣੀਆਂ ਲੱਗੀਆਂ ਜੁੱਤੀਆਂ, ਮੈਂ ਵੇਖ ਰਹੀ ਸੀ ਅਹ ਬਾਹਰ ਤੁਸੀਂ ਬਹੁਤ ਸੋਹਣੀ ਡਿਸਪਲੇ ਕੀਤੀ ਹੈ।
ਹਾਂਜੀ ਹਾਂਜੀ।
ਇਹ ਕਦੋਂ ਤੋਂ ਸ਼ੁਰੂ ਕੀਤਾ ਜੀ?
ਆਪਣਾ ਦੋ ਹਜ਼ਾਰ ਸੱਤ ਤੋਂ ਸ਼ੁਰੂ ਹੈ ਕੰਮ।
ਅੱਛਾ।
ਪਹਿਲਾਂ ਆਪਾਂ ਹੋਲਸੇਲ ਕਰਦੇ ਸੀ, ਹੁਣ ਆਪਾਂ ਰਿਟੇਲ ਵੀ ਸ਼ੁਰੂ ਕੀਤਾ ਹੈ।
ਹੂੰ ਠੀਕ ਹੈ।
ਹਾਂਜੀ।
ਸੋ ਕੀ ਕਿਹੜੀ ਕਿਹੜੀਆਂ ਜੁੱਤੀਆਂ ਤੁਹਾਡੇ ਮਿਲਦੀਆਂ, ਮੈਨੂੰ ਦਿਖਾਓ ਜ਼ਰਾ।
ਆਪਣੇ ਵੱਡੇ ਕਿਡ ਤੋਂ ਲੈ ਕੇ ਜੈਂਟਸ ਤੱਕ ਸਾਰੇ ਸਾਈਜ਼ਸ ਅਵੇਲੇਬਲ ਹੈ। ਮਤਲਬ ਛੋਟੇ ਬੱਚੇ ਤੋਂ ਲੈ ਕੇ ਚਾਹੇ ਵੱਡਾ ਸਾਈਜ਼ ਵੀ ਹੋ ਕਾਫੀ, ਉਹ ਵੀ ਅਵੇਲੇਬਲ ਹੋ ਜਾਏਗੀ ਆਪਣੇ ਕੋਲ ਜੁੱਤੀ।
ਅੱਛਾ, ਠੀਕ ਹੈ। ਮਤਲਬ ਜੇ ਕੋਈ ਵੀ ਕਸਟਮਾਈਜ਼ ਬੰਦੇ ਨੇ ਆਪ ਕਰਵਾਉਣੀ ਹੋਵੇ, ਉਹ ਵੀ ਕਰ ਦਿੰਦੇ ਹੋਗੇ?
ਕਸਟਮਾਈਜ਼ ਵੀ ਹੋ ਜਾਂਦੀ ਹੈ ਆਪਣੇ ਕੋਲ ਜੁੱਤੀ।
ਠੀਕ ਹੈ। ਸੋ ਮੈਨੂੰ ਇਹਨਾਂ ਬਾਰੇ ਦੱਸੋ ਜ਼ਰਾ, ਕਿਹੜਾ ਕਿਹੜਾ ਤੁਹਾਡੇ ਕੋਲ ਹੈਗਾ ਹੈ ਨਾ?
ਇਹ ਬੱਚੇ ਦੀ ਜੁੱਤੀ ਹੈ ਮੈਮ।
ਬੱਚੇ ਦੀ ਜੁੱਤੀ ਹੈ?
ਹਾਂਜੀ, ਇਹ ਬੱਚੇ ਦੀ ਜੁੱਤੀ ਹੈ।
ਤੇ ਮੇਰੇ ਆ ਜਾਣੀ ਹੈ।
ਨਹੀਂ ਨਹੀਂ ਨਹੀਂ, ਬੱਚੇ ਦੀ ਜੁੱਤੀ ਹੈ ਜੀ ਇਹ। ਪ੍ਰੋਪਰ ਦਬਕੇ ਦਾ ਕੰਮ ਹੋਇਆ ਹੋਇਆ ਇਸ ਤੇ।
ਕਿੱਡੀ ਸੋਹਣੀ।
ਆਹ ਪੂਰਾ ਐਡਾ ਵੀ ਇਹਦਾ ਪ੍ਰੋਪਰ ਦਬਕੇ ਦਾ ਕੰਮ ਹੋਇਆ ਹੋਇਆ।
ਹੂੰ
ਨਾਲੇ ਸੌਫਟ ਜੁੱਤੀ ਹੈ, ਇਹ ਬੱਚੇ ਦੇ ਲੱਗਣੀ ਨਹੀਂ।
ਹੂੰ
ਆਹ ਦੇਖੋ, ਪੈਡਡ ਹੈ।
ਅੱਛਾ, ਨਹੀਂ ਹਾਂ, ਵੈਸੇ ਬੇਸਿਕਲੀ ਜੁੱਤੀਆਂ ਦਾ ਹੁੰਦਾ ਵੀ ਲੱਗਣ ਲੱਗ ਜਾਂਦੀਆਂ।
ਹਾਂਜੀ ਹਾਂਜੀ, ਲੱਗ ਲੱਗਣ ਲੱਗ ਜਾਂਦੀ ਹੈ। ਇਹ ਸਪੈਸ਼ਲ ਬੱਚਿਆਂ ਵਾਸਤੇ ਤਿਆਰ ਕਰਾਈ ਹੋਈ ਹੈ ਸੌਫਟ ਜੁੱਤੀ।
ਹੂੰ ਹੂੰ
ਨੀਚੇ ਆ ਜਾਏਗੀ ਆਪਣੇ ਕੋਲ ਕੋਲਾਪੁਰੀ ਚੱਪਲਾਂ, ਜਿਵੇਂ ਪਹਿਲਾਂ ਜੈਂਟਸ ਲਈ ਆਉਂਦੀ ਸੀ, ਹੁਣ ਲੇਡੀਜ਼ ਲਈ ਵੀ ਆਉਣ ਲੱਗ ਗਈਆਂ।
ਠੀਕ ਹੈ। ਓਕੇ, ਇਹਦਾ ਕੀ ਮਤਲਬ ਆ ਤੇ ਲੱਕੜ ਹੈ ਨਾ?
ਆਹ ਲੈਦਰ ਹੈ, ਲੈਦਰ।
ਲੈਦਰ।
ਲੈਦਰ ਹੈ, ਆਹ ਦੇਖੋ, ਪ੍ਰੋਪਰ ਲੈਦਰ ਜੁੱਤੀ ਹੈ।
ਓਕੇ, ਠੀਕ ਹੈ। ਇਹਨੂੰ ਵੀ ਮਤਲਬ ਪਾਣੀ ਤੋਂ ਬਚਾ ਕੇ ਚੱਲਣਾ ਪੈਂਦਾ ਹੈ, ਜਿਹੜੀ ਇਹ ਤੁਸੀਂ ਦਿਖਾਈ ਹੈ ਹੁਣ।
ਹਾਂ, ਇਹ ਪਾਣੀ ਤੋਂ ਬਚਾ ਕੇ ਚੱਲਣਾ ਪੈਂਦਾ ਹੈ ਇਹ, ਕਿਉਂਕਿ ਗਿੱਲੀ ਹੋ ਜਾਂਦੀ ਹੈ ਜੁੱਤੀ।
ਓਕੇ,
ਇੱਧਰ ਆ ਜਾਓ, ਆਪਣੇ ਲੇਡੀਜ਼ ਸੈਕਸ਼ਨ ਹੈ ਇੱਧਰ ਤਾਂ।
ਠੀਕ ਹੈ। ਹਾਂ।
ਆਹ ਲੇਡੀਜ਼ ਲਈ ਜੁੱਤੀ ਹੈ ਜੀ। ਆਹ ਦੇਖੋ, ਪੂਰਾ ਐਮਬ੍ਰੋਇਡਰੀ ਵਰਕ ਸਪੈਸ਼ਲ। ਆਹ ਦੇਖੋ, ਪੂਰੀ ਸੌਫਟ ਹੈ ਲੈਦਰ, ਅੰਦਰ ਵੀ ਲੈਦਰ ਲੱਗੀ ਹੈ, ਬਾਹਰ ਵੀ ਲੈਦਰ ਲੱਗਿਆ, ਮਤਲਬ ਪ੍ਰੋਪਰ ਲੈਦਰ ਜੁੱਤੀ ਮਿਲਦੀ ਹੈ ਤੁਹਾਨੂੰ ਇੱਥੇ।
ਹੂੰ
ਐਮਬ੍ਰੋਇਡਰੀ ਵਰਕ ਚੈੱਕ ਕਰਿਓ। ਬਾਕੀ ਗਰੰਟੀ ਜੁੱਤੀ ਦੀ ਨਹੀਂ ਹੁੰਦੀ, ਜੁੱਤੀ ਦੀ ਵਾਰੰਟੀ ਹੁੰਦੀ ਹੈ।
ਗਾਰੰਟੀ ਵੀ ਦਿੰਦੇ ਹੋ? ਅੱਛਾ। ਹਾਂ।
ਆਪਾਂ ਕੋਈ ਬੇਕਾਰ ਖਰਾਬ ਚੀਜ਼ ਨਹੀਂ ਦਿੰਦੇ, ਆਪਾਂ ਵਧੀਆ ਚੀਜ਼ ਦਿੰਦੇ ਹਾਂ। ਆਹ ਪੈਡਡ ਜੁੱਤੀ ਹੈ ਪ੍ਰੋਪਰ।
ਹੂੰ
ਜੁੱਤੀ ਫਟ ਜੇ ਉਹ ਤਾਂ ਫਿਰ ਸਾਈਜ਼ ਵੱਡਾ ਪਾ ਲਿਆ ਤੁਸੀਂ, ਇਹ ਦਿੱਕਤ ਆ ਜਾਂਦੀ ਹੈ।
ਹੂੰ ਠੀਕ ਹੈ। ਇਹਨੂੰ ਬੇਸਿਕਲੀ ਇਹਨਾਂ ਨੇ ਕੁਝ ਨਾਮ ਵੀ ਤਾਂ ਹੁੰਦੇ ਨੇ ਨਾ ਜੁੱਤੀ ਵੀ, ਇਹ ਕਿਹੜੀ ਜੁੱਤੀ ਹੈ, ਕਿਹੜੀ ਜੁੱਤੀ, ਕਿੱਦਾਂ ਮਤਲਬ ਪਤਾ ਲੱਗੂਗਾ ਮੈਨੂੰ?
ਜੁੱਤੀਆਂ ਦੇ ਕਾਫੀ ਨਾਮ ਹੁੰਦੇ ਹੈ, ਜਿੱਦਾਂ ਇਹ ਦਬਕਾ ਵਰਕ ਦੀ ਜੁੱਤੀ ਕਹਿ ਦਿੰਦੇ ਆਪਾਂ ਇਹਨੂੰ।
ਜਿਹੜੀ ਆਹ ਗੋਲਡਨ।
ਹਾਂ, ਇਹ ਦਬ ਦਬਕਾ ਵਰਕ ਦੀ ਜੁੱਤੀ ਹੋ ਜਾਂਦੀ ਹੈ, ਇਹਨੂੰ ਦਬਕਾ ਕਹਿੰਦੇ ਹੈ ਇਸ ਕੰਮ ਨੂੰ।
ਹੂੰ
ਇਹ ਦਬਕਾ ਵਰਕ ਦੀ ਜੁੱਤੀ ਹੈ। ਥਰੈਡ ਵਰਕ ਆ ਗਈ, ਸਾਡੀ ਪੂਰੀ ਰੇਂਜ ਲੱਗੀ ਹੋਈ ਹੈ ਥਰੈਡ ਵਰਕ ਜੁੱਤੀਆਂ ਦੀ।
ਓਕੇ।
ਹਾਂਜੀ।
ਜਿਹੜੀ ਇਹ ਥ੍ਰੈਡ ਵਰਕ ਵਾਲਾ, ਇਹ ਮਤਲਬ ਜਿਵੇਂ ਆਪ ਕੀਤਾ ਹੋਇਆ ਹੈ, ਮਸ਼ੀਨੀ ਹੈ ਇਹ?
ਨਹੀਂ ਨਹੀਂ ਨਹੀਂ, ਸਾਰਾ ਜਿਹੜਾ ਕੰਮ ਮਿਲੇਗਾ ਤੁਹਾਨੂੰ ਹੈਂਡ ਵਰਕ ਮਿਲੇਗਾ, ਕੋਈ ਮਸ਼ੀਨ ਦਾ ਯੂਜ਼ ਨਹੀਂ ਕੀਤਾ ਹੋਇਆ, ਸਾਰਾ ਹੈਂਡ ਵਰਕ ਕੰਮ ਹੈ ਸਾਰੀ ਜੁੱਤੀਆਂ 'ਚ।
ਹੂੰ ਅੱਛਾ।
ਇਹ ਜਿੱਦਾਂ ਮਤਲਬ ਇਹ ਹਲਕਾ ਹਲਕਾ ਕੰਮ ਵੀ ਹੈ ਨਾ, ਇਹ ਵੀ ਹੱਥ ਨਾਲ ਕੀਤਾ ਹੋਇਆ ਹੈ।
ਹੂੰ ਅੱਛਾ,
ਨਾਲੇ ਜਿਹੜੀ ਸਿਲਾਈ ਹੈ ਇਹ ਪ੍ਰੋਪਰ ਹੈਂਡ ਵਰਕ ਹੈ।
ਤਾਂ ਬਹੁਤ ਸਮਾਂ ਲੱਗ ਜਾਂਦਾ ਹੋਣਾ ਬਣਾਉਣ 'ਚ, ਬੜੀ ਕੰਸੰਟ੍ਰੇਸ਼ਨ ਦੀ ਲੋੜ ਹੈ ਇਹਦੇ ਵਾਸਤੇ ਤਾਂ।
ਆ ਬਹੁਤ ਸਮਾਂ ਲੱਗ ਜਾਂਦਾ ਹੈ ਇਹਨੂੰ, ਪੰਦਰਾਂ ਤੋਂ ਵੀਹ ਦਿਨ ਲੱਗ ਜਾਂਦੇ ਆ ਪੂਰੀ ਜੁੱਤੀ ਤਿਆਰ ਹੋਣ ਨੂੰ ਇੱਕ ਪੇਅਰ ਨੂੰ।
ਤੇ ਤੁਸੀਂ ਇੰਨੀਆਂ ਸਾਰੀਆਂ ਰੱਖੀਆਂ ਹੋਈਆਂ ਨੇ?
ਆ ਸਾਡੇ ਮਤਲਬ ਕਾਰੀਗਰ ਬਹੁਤ ਹੈ ਜੁੱਤੀ ਬਣਾਉਣ ਵਾਲੇ।
ਹੂੰ ਹੂੰ
ਬਾਕੀ ਇੱਧਰ ਆ ਜਾਣਗੇ, ਆਪਣੇ ਕੋਲ ਵੈਲਵਟ 'ਚ ਵੀ ਤਿਆਰ ਕੀਤੀ ਹੋਈ ਹੈ। ਆਹ ਦੇਖੋ, ਵੈਲਵਟ ਦੀ ਜੁੱਤੀ ਹੈ।
ਇਹ ਮਤਲਬ ਜਿਵੇਂ ਬ੍ਰਾਈਡ ਵਾਸਤੇ ਹਨਾ?
ਬ੍ਰਾਈਡਲ ਬ੍ਰਾਈਡਲ ਜੁੱਤੀ ਹੈ, ਪ੍ਰੋਪਰ ਬ੍ਰਾਈਡਲ ਜੁੱਤੀ।
ਤੇ
ਆ ਇੱਧਰ ਆ ਜਾਓ। ਜੇ ਆਪਾਂ ਨੂੰ ਪਰਸਿਸ ਚਾਹੀਦੇ ਆ ਤਾਂ ਆਪਣੇ ਕੋਲ ਪਰਸਿਸ ਦੀ ਵੀ ਪੂਰੀ ਕਲੈਕਸ਼ਨ ਹੋ ਜਾਂਦੀ ਹੈ ਬ੍ਰਾਈਡਲ ਜਿਹਨੂੰ। ਆਹ ਦੇਖੋ ਤੁਹਾਨੂੰ ਫੁੱਲ, ਹਾਂ ਹਾਂ ਹਾਂ, ਜੁੱਤੀ ਨਾਲ ਮੈਚ ਕਰਕੇ ਪਰਸ।
ਜੁੱਤੀ ਨਾਲ ਮੈਚ ਕਰਕੇ ਪਰਸ ਹੈ। ਕਿਆ ਬਾਤ।
ਆਹ ਦੇਖੋ, ਤੁਹਾਨੂੰ ਦਿਖਾਉਂਦੇ ਹਾਂ, ਆਹ ਚੈੱਕ ਕਰੋ,
ਹੂੰ ਪੈਸੇ ਪੂਸੇ ਪੈਣਗੇ ਇਹ 'ਚ?
ਬ੍ਰਾਈਡਲ ਜੁੱਤੀ। ਹਾਂਜੀ, ਪੈਸੇ ਤੁਸੀਂ ਪਾਓਗੇ ਤਾਂ ਪੈ ਜਾਣਗੇ।
ਪੈਸੇ ਪੂਸੇ ਪੈ ਜਾਣਗੇ ਹੈਂ?
ਆਹ ਦੇਖੋ, ਪ੍ਰੋਪਰ ਸਪੇਸ ਮਿਲੇਗੀ, ਕੋਈ ਦਿੱਕਤ।
ਅੱਛਾ, ਵੈਰੀ ਨਾਈਸ।
ਇਹਨੂੰ ਹੈਂਗ ਕਰਨਾ ਤਾਂ ਇਹ ਹੈਂਗ ਵੀ ਹੋ ਜਾਏਗਾ, ਚੈਨ ਲੱਗੀ ਹੋਈ ਹੈ ਇਹਦੀ।
ਠੀਕ ਹੈ।
ਠੀਕ ਹੈ ਜੀ। ਬਾਕੀ ਜੀ ਆਪਾਂ ਪ੍ਰੋਪਰ ਮਤਲਬ ਕਹਿੰਦੇ ਆ ਨਾ ਪੁਰਾਣੇ ਟਾਈਪ ਦੀ ਜੁੱਤੀ ਪਾਣੀ ਹੈ, ਆ ਪਹਿਲਾਂ ਚੱਲਦੀ ਸੀ ਨੋਕ ਵਾਲੀ ਜੁੱਤੀਆਂ, ਆ ਵੀ ਮਿਲ ਜਾਏਗੀ ਆਪਣੇ ਕੋਲ, ਅਵੇਲੇਬਲ ਹੋ ਜਾਏਗੀ।
ਹਾਂ।
ਇਹ 'ਚ ਆਪਾਂ ਨਿਊ ਟੱਚ ਦਿੱਤਾ ਇਹ ਆਹ ਚੈੱਕ ਕਰੋ।
ਹੂੰ ਕਿਆ ਇੱਕ ਜੁੱਤੀ ਇਦਾਂ ਵੀ ਚੱਲੀ ਨਾ, ਪਿੱਛੋਂ ਦੀ ਧਾਗਾ ਵੀ ਬੰਨਣਾ ਪੈਂਦਾ ਹੁੰਦਾ ਹੈ, ਉਹ ਵਾਲਾ, ਉਹ ਵੀ ਹੈ ਤੁਹਾਡੇ ਕੋਲ?
ਹਾਂ, ਧਾਗਾ ਵੀ ਬਣਨਾ ਪੈਂਦਾ ਹੈ, ਉਹ ਮੈਂ ਚੈੱਕ ਕਰਾ ਦਿੰਦਾ, ਮੰਗਾ ਦਿੰਦਾ ਮੁੰਡੇ ਕੋਲੋਂ, ਮਿਲ ਜੇਗੀ ਜੁੱਤੀ ਆਪਣੇ ਕੋਲ।
ਹਾਂ। ਹੂੰ ਉਹ ਅੱਜ ਕੱਲ ਬੜੀ ਟ੍ਰੈਂਡ ਕਰ ਰਹੀ ਹੈ ਸੋਸ਼ਲ ਮੀਡੀਆ ਤੇ ਨਾ।
ਹਾਂਜੀ, ਹਾਂ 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 ਬਹੁਤ ਟ੍ਰੈਂਡ ਕਰਦੀ ਹੈ।
ਹੂੰ
ਇਹ ਆਪਣੇ ਕੋਲ ਇਹ ਜੁੱਤੀ ਮਿਲ ਜਾਏਗੀ ਇੱਕ, ਇਹ ਸਿੱਧੀ ਜੁੱਤੀ ਹੈ ਦੇਖੋ।
ਇਹ ਕੀ? ਅੱਛਾ, ਮੈਨੂੰ ਲੱਗਿਆ ਕਿ ਪਹਿਲਾਂ ਕਲਰ ਕੀਤਾ ਹੋਇਆ ਹੈ ਤੇ ਕਢਾਈ ਹੈ।
ਨਹੀਂ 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 ਨਹੀਂ, ਇਹ ਕਢਾਈ ਕੀਤੀ ਹੋਈ ਹੈ, ਸਾਰਾ ਹੱਥ ਦਾ ਕੰਮ ਹੈ। ਇਹ ਪ੍ਰੋਪਰ ਅਸੀਂ ਲਵਾਉਂਦੇ ਹਾਂ ਹੁਣ ਬਾਅਦ 'ਚ।
ਇਹ ਖਨ ਖਨ ਵੀ ਕਰਦਾ ਕਿ ਘੁੰਗਰੂ ਹੀ ਨਹੀਂ ਹੈ?
ਇਹ ਖਨ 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 ਵਾਲਾ ਨਹੀਂ ਹੈ, ਖਨ ਖਨ ਵਾਲਾ ਦੂਜਾ ਹੁੰਦਾ ਘੁੰਗਰੂ।
ਅੱਛਾ, ਦੂਜਾ ਹੈ। ਠੀਕ ਹੈ।
ਇਹ ਆਵਾਜ਼ ਨਹੀਂ ਕਰਦਾ ਪਰ ਹਾਂ ਘੁੰਗਰੂ ਹੁੰਦਾ।
ਹੁੰਦਾ ਘੁੰਗਰੂ ਹੀ ਹੈ ਵੀ। ਹਾਂ, ਠੀਕ ਹੈ। ਜੇ ਮੰਨ ਲਓ ਪ੍ਰੋਫੈਸ਼ਨਲੀ ਜੇ ਆਫਿਸ ਵੀਅਰ ਕੁਝ ਕਰਨਾ ਹੋਵੇ ਤੇ ਫਿਰ ਉਹ ਕਿਹੜੀ?
ਆਫਿ ਆਫਿਸ ਵੇਅਰ 'ਚ ਆਪਣੀ ਇਹ ਜੁੱਤੀ ਜਾਂਦੀ ਹੈ ਜੀ, ਇੱਦਾਂ ਦੀ ਹੈ, ਪਲੇਨ ਸਿੰਪਲ ਜੁੱਤੀ ਹੈ, ਜ਼ਿਆਦਾ ਕੰਮ ਨਹੀਂ ਹੁੰਦਾ, ਪਰ ਆਫਿਸ 'ਚ ਵਧੀਆ ਜਾਂਦੀ ਹੈ ਜੁੱਤੀਆਂ।
ਹੂੰ ਹੂੰ
ਆਹ ਚੈੱਕ ਕਰੋ ਜੀ ਜੁੱਤੀ, ਇਹ ਜਰੀ ਦਾ ਕੰਮ ਕੀਤਾ ਹੋਇਆ ਇਸ 'ਤੇ, ਨਾਲੇ ਜੁਐਲਰੀ ਦਾ ਵਰਕ ਕੀਤਾ ਹੋਇਆ।
ਠੀਕ ਹੈ। ਹੂੰ
ਇਹ ਘੁੰਗਰੂ ਤੁਹਾਨੂੰ ਛਣ ਛਣ ਵਾਲੇ ਮਿਲ ਜਾਣਗੇ।
ਅੱਛਾ, ਇਹ ਖਨ ਖਨ ਹੈ, ਠੀਕ ਹੈ।
ਬਾਕੀ ਇਹ ਵੀ ਆਪਣੇ ਸਾਰੀ ਆਫਿਸ ਵੇਅਰ ਲਈ ਹੈ।
ਹੂੰ
ਇਹ ਜਿੱਦਾਂ ਆਪਾਂ ਪਾਰਟੀ ਤੇ ਰੂਟੀਨ ਵੇਅਰ 'ਚ ਦੋਨਾਂ 'ਚ ਵੇਅਰ ਕਰ ਲੈਂਦੇ ਹਾਂ। ਬਹੁਤ ਸੌਫਟ ਜੁੱਤੀ ਆ ਦੇਖੋ,
ਔਰ ਇਹ ਮੁੜ ਗਈ, ਇਹ ਖਰਾਬ ਨਹੀਂ ਹੋਏਗੀ?
ਆਹ ਦੇਖੋ। ਨਹੀਂ ਨਹੀਂ, ਕੁਛ ਨਹੀਂ ਹੁੰਦਾ ਜੀ। ਆਹ ਦੇਖੋ ਜੁੱਤੀ ਦੇਖੋ ਤੁਸੀਂ, ਕੁਛ ਨਹੀਂ ਹੋਇਆ ਜੁੱਤੀ ਨੂੰ।
ਵਾਹ।
ਬਹੁਤ ਸੌਫਟ ਜੁੱਤੀ ਹੈ, ਲੈਦਰ ਅੰਦਰ ਪ੍ਰੋਪਰ, ਮਤਲਬ ਤੁਹਾਨੂੰ ਚੁਭੇਗੀ ਨਹੀਂ ਜੁੱਤੀ। ਪਹਿਲਾਂ ਚੱਲਦੀ ਸੀ ਜੁੱਤੀ ਇਹ ਚੁਭਣ ਵਾਲੀ ਆ, ਇਹ ਹੁਣ ਸੌਫਟ ਬਹੁਤ ਕਰਤੀ ਆਪਾਂ ਜੁੱਤੀਆਂ ਨੂੰ।
ਹੂੰ ਓਕੇ।
ਇਹ ਆ ਜਾਏਗੀ ਆਪਣੇ ਪਾਕਿਸਤਾਨੀ ਜੁੱਤੀ।
ਅੱਛਾ, ਇਹ ਪਾਕਿਸਤਾਨੀ ਹੈ।
ਹਾਂ, ਇਹ ਲੇਡੀਜ਼ ਦੀ ਪਾਕਿਸਤਾਨੀ ਹੈ, ਜੈਂਟਸ 'ਚ ਵੀ ਕਾਫੀ ਵੈਰਾਈਟੀ ਆਉਂਦੀ ਹੈ ਪਾਕਿਸਤਾਨੀ 'ਚ।
ਵਾਹ।
ਆਹ ਦੇਖੋ ਭਾਜੀ ਜੁੱਤੀ,
ਇਹ ਕਿੱਥੋਂ, ਪਾਕਿਸਤਾਨ ਤੋਂ ਮੰਗਵਾਉਂਦੇ ਹੋ?
ਇਹ ਪਾਕਿਸਤਾਨ ਤੋਂ ਆਉਂਦੀ ਹੈ। ਆਹ ਚੈੱਕ ਕਰੋ ਜੁੱਤੀ ਭਾਜੀ, ਆਹ ਦੇਖੋ ਕਿੰਨੀ ਸੌਫਟ ਹੈ।
ਅੱਛਾ।
ਆਹ ਤੁਸੀਂ ਪਾਕਟ 'ਚ ਵੀ ਵੇਅਰ ਕਰ ਸਕਦੇ ਹੋ, ਇੰਨੀ ਸੌਫਟ ਜੁੱਤੀ ਹੈ। ਆਹ ਦੇਖੋ, ਪੂਰੀ ਹੈਂਡ ਕਰਾਫਟਡ ਸੌਫਟ ਜੁੱਤੀ ਹੈ।
ਹੂੰ
ਇਹ ਜਿਹੜਾ ਕੰਮ ਹੈ ਇਹਨੂੰ ਪੱਚੀ ਤੋਂ ਤੀਹ ਦਿਨ ਲੱਗ ਜਾਂਦੇ। ਇਹ ਹੱਥ ਨਾਲ ਕੀਤਾ ਹੋਇਆ ਸਾਰਾ ਕੰਮ, ਜਿਹੜਾ ਕੰਮ ਕੀਤਾ ਹੋਇਆ ਇਹ ਸਾਰਾ ਹੱਥ ਦਾ ਕੰਮ ਹੈ।
ਹੂੰ
ਨਾਲੇ ਜਿਹੜਾ ਇਹ ਸਿਲਾਈ ਹੁੰਦੀ ਹੈ ਬਾਅਦ 'ਚ ਜੁੱਤੀ। ਆਹ ਚੈੱਕ ਕਰੋ।
ਨਾਈਸ। ਇੱਕ ਜਿਵੇਂ ਆਪਾਂ ਕਹੀਏ ਮੁੰਡਿਆਂ ਦੇ ਵਿੱਚ ਵੀ ਬੜਾ ਕਰੇਜ਼ ਚੱਲਿਆ ਅੱਜ ਕੱਲ।
ਆ ਰਹੇ ਮੁੰਡੇ ਜੀ, ਮੁੰਡੇ।
ਅੱਛਾ, ਉਹਨਾਂ ਦੇ ਵੀ ਕਲੈਕਸ਼ਨ ਪਈ ਹੈ, ਵਾਹ।
ਹਾਂਜੀ ਹਾਂਜੀ ਹਾਂਜੀ, ਬਹੁਤ।
ਅੱਛਾ, ਇਹ ਇਹ ਨਾਰਮਲ ਮਤਲਬ ਜਿਵੇਂ ਸੈਂਡਲ ਟਾਈਪ।
ਇਹ ਜਿਹੜੀ ਆਪਣੀ ਪਾਰਟੀ ਵੇਅਰ ਸੈਂਡਲਸ ਹੋ ਗਈਆਂ, ਪਾਰਟੀ ਵੇਅਰ ਸੈਂਡਲਸ ਹੋ ਗਈਆਂ, ਇਹ ਸਾਰੀ ਓਵਰ ਰੇਂਜ ਹੈ।
ਠੀਕ ਹੈ।
ਜਿਵੇਂ ਅੱਜ ਕੱਲ੍ਹ ਕੈਜੂਅਲੀ ਵੀ ਆਪਾਂ ਪਾ ਸਕਦੇ ਹਾਂ।
ਹੂੰ
ਇਹ ਕੈਜੂਅਲ ਜੁੱਤੀ ਆ ਗਈ ਆਪਣੀ, ਡਬਲ ਸਟ੍ਰੈਪ ਜਿਹਨੂੰ ਕਹਿ ਦਿੰਦੇ ਆ।
ਵਾਹ, ਇਹ ਜੁੱਤੀ।
ਗਰਲਜ਼ ਰੂਟੀਨ ਵੇਅਰ 'ਚ ਯੂਜ਼ ਕਰ ਸਕਦੀ ਇਹਨੂੰ ਜੁੱਤੀ ਨੂੰ।
ਓਕੇ, ਇਹਦੇ ਤੋਂ ਉੱਪਰ ਤਾਂ ਵਰਕ ਹੋਇਆ ਹੋਇਆ, ਮੰਨ ਲਓ ਕਢਾਈ ਹੋਈ ਹੈ ਤੇ ਫਿਰ?
ਹਾਂਜੀ, ਇਹ ਵੀ ਕਢਾਈ ਕਢਾਈ ਇਹ ਹੈਂਡ ਕਰਾਫਟਡ ਹੈ ਸਾਰਾ, ਮਤਲਬ ਮਸ਼ੀਨ ਦਾ ਕੰਮ ਨਹੀਂ ਹੈ, ਸਾਰਾ ਹੱਥ ਦਾ ਕੰਮ ਹੈ ਇਹ ਵੀ।
ਠੀਕ ਹੈ। ਹੂੰ
ਮਤਲਬ ਤੁਹਾਨੂੰ ਇੱਥੇ ਮਸ਼ੀਨ ਦਾ ਕੰਮ ਦਸ ਪਰਸੈਂਟ ਵੀ ਨਹੀਂ ਹੁੰਦਾ, ਸਾਰਾ ਹੱਥ ਦਾ ਕੰਮ ਹੈ, A to Z ਹੱਥ ਦਾ ਕੰਮ ਹੈ।
ਸਾਰਾ ਹੱਥ। ਇਹ ਜਿਹੜਾ ਤੁਸੀਂ ਮਤਲਬ ਜੁੱਤੀਆਂ, ਇਹ ਸਮਾਨ ਕਿੱਥੋਂ ਇੰਪੋਰਟ ਕਰਾਉਂਦੇ ਹੋ ਮੋਸਟਲੀ? ਆਪ ਵੀ ਇੱਥੇ ਪਟਿਆਲੇ ਬਣਾਉਂਦੇ ਹੋ, ਕਿਤੋਂ ਕਿਤੋਂ ਆਉਂਦੀਆਂ ਤੁਹਾਡੇ ਕੋਲ?
ਸਾਰੀ ਜਗ੍ਹਾ ਤੋਂ ਆਉਂਦੀ ਹੈ, ਆਲ ਓਵਰ ਪੰਜਾਬ ਮਿਲਦੀ ਹੈ ਜੁੱਤੀ ਆਪਾਂ ਨੂੰ।
ਅੱਛਾ,
ਹਾਂ, ਸਾਰੀ ਥਾਂ 'ਤੇ ਆਪਾਂ ਜਾਈਦਾ ਅਤੇ ਜੁੱਤੀ ਪਰਚੇਜ਼ ਵੀ ਕਰੀਦਾ, ਬਾਹਰੋਂ ਸਮਾਨ ਵੀ ਆਉਂਦਾ ਹੈ।
ਓਕੇ, ਠੀਕ ਹੈ।
ਹਾਂਜੀ,
ਸੋ ਮੈਨੂੰ ਤੁਸੀਂ ਉਹ ਦਿਖਾਓਗੇ ਜਿਹੜੇ ਜੈਂਟਸ ਵਾਲੀ ਕਲੈਕਸ਼ਨ ਹੈ ਥੋੜੀ ਜਿਹੀ?
ਆ ਜਾਓ ਜੀ, ਆ ਜਾਓ।
ਆ ਜਾਓ ਮੁੰਡਿਓ, ਤੁਹਾਨੂੰ ਵੀ ਦਿਖਾ ਦਈਏ ਕੁਛ ਹੈ। ਤੁਸੀਂ ਕਹੋਗੇ ਕੁੜੀਆਂ ਦੇ ਹੀ ਦਿਖਾਈ ਜਾਂਦੇ ਹੋ, ਮੁੰਡਿਆਂ ਨੂੰ ਅਸੀਂ ਦਿਖਾਉਂਦੇ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਆ ਦੇਖੋ ਤੁਹਾਡੀ ਪਸੰਦ ਦੀਆਂ ਜੁੱਤੀਆਂ।
ਆਹ ਲੈਦਰ, ਆਹ ਲੈਦਰ ਦੀ ਜੁੱਤੀ ਆ ਜਾਏਗੀ ਭਾਜੀ, ਉੱਪਰ ਜਰੀ ਦਾ ਕੰਮ ਕੀਤਾ ਹੋਇਆ।
ਹੂੰ
ਇਹ ਵੀ ਬਹੁਤ ਸੌਫਟ ਜੁੱਤੀ ਹੈ, ਕੁਛ ਨਹੀਂ ਹੁੰਦਾ।
ਅਰੇ
ਜੈਂਟਸ ਜੈਂਟਸ ਆਪਾਂ ਕਹੀਦਾ ਕਿ ਹੈ ਨਾ, ਜੈਂਟਸ ਹਾਰਡ ਜੁੱਤੀ ਪਾਉਂਦੇ ਹੈ, ਲੇਕਿਨ ਬਹੁਤ ਸੌਫਟ ਜੁੱਤੀ ਹੈ।
ਹੂੰ
ਆਪਾਂ ਤਿਆਰ ਕਰਾਈਏ ਸਪੈਸ਼ਲ ਜੈਂਟਸ ਵਾਸਤੇ। ਆਹ ਚੈੱਕ ਕਰੋ,
ਬੜੀ ਭੈੜੀ ਹੈ ਤੇ ਵੱਜਦੀ ਬੜੀ ਭੈੜੀ ਹੋਣੀ ਹੈ ਜੁੱਤੀਆਂ ਵੈਸੇ ਬਹੁਤ ਪੰਜਾਬੀ ਜੁੱਤੀਆਂ ਬਹੁਤ ਖਤਰਨਾਕ।
ਇਹ ਆ ਜਾਂਦੀ ਹੈ ਆਪਣੀ ਪਾਕਿਸਤਾਨੀ ਜੁੱਤੀ।
ਅੱਛਾ, ਪਾਕਿਸਤਾਨੀ, ਠੀਕ ਹੈ।
ਆਹ ਚੈੱਕ ਕਰੋ, ਪਾਕਿਸਤਾਨੀ ਤਿੱਲੇ ਦਾ ਕੰਮ ਹੁੰਦਾ, ਪਾਕਿਸਤਾਨ ਤੋਂ ਆਉਂਦੀ ਹੈ ਪ੍ਰੋਪਰ।
ਅੱਛਾ, ਇਹ ਗਰੂਮ ਵਾਸਤੇ ਹੈ ਬੇਸਿਕਲੀ ਜਿਵੇਂ?
ਆ ਗਰੂਮ ਵੀ ਪਾ ਸਕਦੇ ਹੈ, ਰੈਗੂਲਰ ਜਿਹਨੂੰ ਸ਼ੌਂਕੀ ਹੈ ਤੌਰ ਤੇ ਕਹਿੰਦੇ ਆਪਾਂ, ਉਹ ਪਾਉਂਦੇ ਆ ਜੁੱਤੀ।
ਹੂੰ
ਆਹ ਚੈੱਕ ਕਰੋ ਜੁੱਤੀ, ਪੱਚੀ ਤੋਂ ਤੀਹ ਦਿਨ ਲੱਗ ਜਾਂਦੇ ਇਹ ਕੰਮ, ਇੱਕ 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 ਹੱਥ ਨਾਲ ਇਹ ਮਤਲਬ ਬੋਇਆ ਹੁੰਦਾ ਕੰਮ।
ਇਹਨੂੰ ਬਣਾ। ਹੂੰ
ਚੈੱਕ ਕਰੋ ਜੀ।
ਵਾਹ।
ਨਾਲੇ ਇਹ ਵੀ ਬਹੁਤ ਸੌਫਟ ਜੁੱਤੀ ਹੈ। ਆਪਾਂ ਕਹੀਏ ਹਾਰਡ ਜੁੱਤੀ ਹੈ, ਕੋਈ ਹਾਰਡ ਨਹੀਂ ਹੈ, ਬਹੁਤ ਸੌਫਟ ਜੁੱਤੀ ਹੈ। ਆਹ ਚੈੱਕ ਕਰੋ।
ਹੂੰ। ਮੁੰਡੇ ਕਿਹੜੀਆਂ ਪਾਉਣੀਆਂ ਪਸੰਦ ਕਰਦੇ ਆ? ਮਤਲਬ ਮੁੰਡਿਆਂ ਦੀ ਕੀ ਚੁਆਇਸ ਹੈ?
ਮੁੰਡਿਆਂ ਦੀ ਚੋਇਸ ਇਹੀ ਜੁੱਤੀ ਹੈ, ਮੁੰਡਿਆਂ ਦੀ ਚੋਇਸ।
ਅੱਛਾ,
ਜਿਹੜੇ ਮੁੰਡੇ ਕਹਿੰਦੇ ਕਿ ਹੈ ਨਾ ਸਾਨੂੰ ਸਪੈਸ਼ਲ ਪਾਕਿਸਤਾਨੀ ਜੁੱਤੀ ਦਿਖਾਓ, ਟਰੈਂਡ ਬਹੁਤ ਹੋਇਆ ਹੋਇਆ ਪਾਕਿਸਤਾਨੀ ਜੁੱਤੀ ਦਾ ਇਸ ਟਾਈਮ 'ਤੇ, ਤਾਂ ਕਹਿੰਦੇ ਪਾਕਿਸਤਾਨੀ ਜੁੱਤੀ ਪਾਣੀ ਆਪਾਂ ਆਪਾਂ ਕੋਈ ਨਹੀਂ, ਪਾਕਿਸਤਾਨੀ ਦੇ ਦਾਂਗੇ।
ਹਾਂ, ਹੂੰ ਕੀ ਬਾਤ ਹੈ। ਓਕੇ, ਤੇ ਅੱਗੇ ਇਹ ਮਤਲਬ ਇਹ ਸ਼ੂ ਟਾਈਪ ਹੈ?
ਹਾਂ, ਇਹ ਸ਼ੂਜ਼ ਟਾਈਪ ਹੈ, ਇਹ ਬ੍ਰਾਈਡਲ ਗਰੂਮਸ ਵਾਸਤੇ ਹੈ।
ਠੀਕ ਹੈ। ਇਹ ਤੇ ਕੀ ਮਤਲਬ ਕਢਾਈ ਕੀਤੀ ਹੋਈ ਹੈ ਇਹਦੇ ਤੇ?
ਇਹ ਦਬਕੇ ਦਾ ਕੰਮ ਕੀਤਾ ਹੋਇਆ, ਇਹ ਹੈਂਡ ਹੈਂਡਮੇਡ ਕੰਮ ਹੈ, ਸਾਰਾ ਹੱਥ ਦਾ ਕੰਮ ਕੀਤਾ ਹੋਇਆ, ਇਹ ਸਾਰਾ ਦਬਕੇ ਦਾ ਕੰਮ। ਇਹ ਕਹਿ ਦਿੰਦੇ ਕਾਲਾ ਹੋ ਜਾਂਦਾ, ਕਾਲਾ ਹੋ ਜਾਂਦਾ, ਲੇਕਿਨ ਤੁਸੀਂ ਸਾਡੇ ਕੋਲ ਲੈ ਕੇ ਜਾਓ, ਕਦੇ ਕਾਲਾ ਨਹੀਂ ਹੋਣਾ ਇਹ।
ਹੂੰ
ਆ ਲਓ।
ਮੁੰਡਿਓ, ਬੜੀਆਂ ਘੈਂਟ ਘੈਂਟ ਚੀਜ਼ਾਂ ਨੇ ਤੁਹਾਡੇ ਵਾਸਤੇ ਹੈ। ਗਰੂਮਸ ਲਿਖਿਆ ਹੋਇਆ ਉਹਨਾਂ ਨੇ,
ਹਾਂਜੀ ਹਾਂਜੀ ਹਾਂਜੀ, ਸਪੈਸ਼ਲ ਗਰੂਮਸ ਵਾਸਤੇ।
ਤਾਂ ਫਿੱਟ ਕਰਨਾ ਹੀ ਬੜਾ ਔਖਾ ਤੁਹਾਡਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅੱਛਾ, ਇਹ ਬਾਕੀ ਜਿਹੜੇ ਨਾਰਮਲ ਚੱਲਦੇ ਰਹਿੰਦੇ ਨੇ ਹਨਾ। ਸੋ ਬਹੁਤ ਸੋਹਣੀ ਕਲੈਕਸ਼ਨ ਤੁਸੀਂ ਰੱਖੀ, ਬਹੁਤ ਚੰਗਾ ਲੱਗਿਆ ਦੇਖ ਕੇ।
Thank you ਜੀ। ਹਾਂਜੀ,
ਹੂੰ ਕੀ ਕਹਿਣਾ ਚਾहेंगे ਆਪ?
ਕੀ ਕਹਿਣਾ? ਮੈਂ ਬਸ ਕਹਿਣਾ ਚਾਹਾਂਗਾ, ਜਿਹੜੇ ਕਸਟਮਰ ਹੈ ਆਪਣੇ ਤੋਂ ਵਿਸ਼ਵਾਸ ਕਰਕੇ ਜੁੱਤੀ ਲੈ ਕੇ ਜਾਂਦੇ ਆ, ਅਸੀਂ ਉਹਨਾਂ ਦੇ ਵਿਸ਼ਵਾਸ ਦਾ ਪੂਰਾ ਮੁੱਲ ਪਾਉਂਦੇ ਹਾਂ ਬਸ ਜੁੱਤੀ ਦੇ ਕੇ, ਇਹ ਕਹਿਣਾ ਚਾਹੁੰਦੇ ਹਾਂ ਆਪਾਂ।
ਹੂੰ ਠੀਕ। ਸੋ ਪਟਿਆਲੇ ਸ਼ਹਿਰ ਦੇ ਵਿੱਚ ਜੇਕਰ ਤੁਸੀਂ ਭਈ ਜੁੱਤੀਆਂ ਲੈਣੀਆਂ ਨੇ ਤੇ ਤੁਹਾਨੂੰ ਇਹ ਮਾਰਕੀਟ ਅਸੀਂ ਦਿਖਾ ਦਿੱਤੀ, ਇਹਦੇ ਵਿੱਚ ਸ਼ੋਰੂਮ ਵੀ ਤੁਹਾਨੂੰ ਦਿਖਾਏ ਕਮਾਏ। ਸੋ ਕਲੈਕਸ਼ਨ ਬਹੁਤ ਜ਼ਿਆਦਾ ਵਧੀਆ ਇਹਨਾਂ ਦੇ ਵੀ ਅਸੀਂ ਆਏ ਤੇ ਬਹੁਤ ਸੋਹਣਾ, ਦੇਖੋ ਕਿੰਨੇ ਪਿਆਰੇ ਮਤਲਬ ਬਣਾ ਕੇ ਰੱਖੇ ਹੋਏ ਨੇਗੇ। ਐਂਡ ਇਹਨਾਂ ਨੇ ਮਤਲਬ ਜਿਵੇਂ ਰੱਖਿਆ ਵੀ ਬੜੀ ਤਰਤੀਬ ਦੇ ਵਿੱਚ ਹੈ, ਬੜਾ ਦੇਖਣ ਦੇ ਵਿੱਚ ਹੀ ਬੜਾ ਖੂਬਸੂਰਤ ਲੱਗਦਾ। ਸੋ ਹੈਂਡਮੇਡ ਹੈ, ਅ, ਜੇ ਕਹਿ ਲਈਏ ਆਪਾਂ ਮਸ਼ੀਨੀ ਨਹੀਂ ਹੈਗਾ। ਇਸ ਤੋਂ ਇਲਾਵਾ ਬਾਜ਼ਾਰ ਦੇ ਵਿੱਚ ਬਹੁਤ ਸਾਰੀ ਤੁਹਾਨੂੰ ਕੁਆਲਿਟੀ ਵੀ ਮਿਲ ਜੂ, ਕੁਆਂਟੀਟੀ ਵੀ ਮਿਲ ਜਾਂਦੀ ਹੈ ਤੇ ਕੁਆਲਿਟੀ ਵੀ ਮਿਲ ਜਾਂਦੀ ਹੈ। ਔਰ ਜੇ ਕਹੀਏ ਵੀ ਪ੍ਰਾਈਸ ਹੈ ਜਿਹੜੇ ਰੀਜ਼ਨੇਬਲ ਵੀ ਮਿਲ ਜਾਂਦੇ ਨੇ। ਜੇ ਤੁਸੀਂ ਮਹਿੰਗੇ ਲੈਣੇ, ਤੁਸੀਂ ਮਹਿੰਗਾ ਲੈ ਸਕਦੇ ਹੋ, ਤੇ ਤੁਸੀਂ ਨਾਰਮਲ ਰੇਟ ਦੇ ਵਿੱਚ ਲੈਣਾ, ਨਾਰਮਲ ਵੀ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਹੋਲਸੇਲ ਤੇ ਵੀ ਜਿਹੜਾ ਸਮਾਨ ਆ ਉਹ ਲੈ ਸਕਦੇ ਹੋ, ਔਰ ਜੇ ਤੁਸੀਂ ਆਪ ਮਤਲਬ ਜਿਵੇਂ ਖਰੀਦਣਾ ਹੈ ਆਪਦੇ ਲਈ ਇਕੱਲਿਆਂ ਨੇ, ਉਹ ਵੀ ਤੁਸੀਂ ਲੈ ਸਕਦੇ ਹੋ। ਸੋ ਬਾਜ਼ਾਰ ਦੇ ਵਿੱਚ ਆਏ ਸੀ, ਜੁੱਤੀਆਂ ਦੇ ਵਿੱਚ ਅ, ਦੇਖਿਆ, ਜੁੱਤੀਆਂ ਦੇਖੀਆਂ ਔਰ ਬਹੁਤ ਪਿਆਰੀਆਂ ਲੱਗੀਆਂ। ਸੋ ਜੇਕਰ ਭਾਈ ਤੁਸੀਂ ਜੁੱਤੀਆਂ ਲੈਣੀਆਂ ਤਾਂ ਤੁਸੀਂ ਪਟਿਆਲੇ ਦੀ ਇਸ ਮਾਰਕੀਟ ਦੇ ਵਿੱਚ ਆ ਸਕਦੇ ਹੋ। ਸੋ ਮੈਂ ਜੁਗਨੀ ਦਾ ਕੰਮ ਸੀਗਾ ਤੁਹਾਨੂੰ ਇੰਨਾ ਕੁ ਦਿਖਾਉਣਾ, ਬਾਕੀ ਆ ਕੇ ਹੀ ਦੇਖਣੀ ਹੈ, ਲੈਣੀ ਹੈ, ਤੁਹਾਡੀ ਮਰਜ਼ੀ ਹੈ। ਸੋ ਮਿਲਦੇ ਹਾਂ ਫਿਰ ਅਗਲੇ ਪ੍ਰੋਗਰਾਮ ਦੇ ਵਿੱਚ ਅਗਲੇ ਜੰਕਸ਼ਨ ਤੇ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਨੂਰ ਵਰਜੋਤ, ਦਾ T V N R I. Bye bye.